ਜੌਨਸਨ ਬਟਿਸਟਾ ਕੀ ਹੋਇਆ? ਨਹੀਂ, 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 ਉਹ ਨਹੀਂ, ਉਹ ਨਹੀਂ।
ਲਓ ਜੀ, ਇਹ ਆ ਬਰਿੰਦਰ ਪਹਿਲਵਾਨ ਭਗਤਾ, ਇਹ ਵੀ ਆਪਣੀ ਜੋੜ ਦਾ ਸਿਰੇ ਦਾ ਪਹਿਲਵਾਨ ਆ। ਹੁਣ ਮੈਂ ਬੇਨਤੀ ਕਰਦਾ ਆ ਫਿਰ ਪ੍ਰੀਤ ਪਹਿਲਵਾਨ ਸੰਘੇੜਾ।
ਉਹ ਬਸ ਮਾੜਾ ਇੱਥੇ ਥੋੜਾ ਲੋਡ ਨਹੀਂ ਕਰਨਾ।
3100 ਰੁਪਏ ਦੀ ਝੰਡੀ ਦੀ ਕੁਸ਼ਤੀ ਹੈ। ਬਰਿੰਦਰ, ਆਜੇ ਪਰਚੀ ਲਈ ਵੀਰੇ।
ਸਾਡੀ ਤਾਂ ਇੱਥੇ ਮਜਬੂਰੀ ਹੈ ਜੀ।
ਉਹਦੇ ਮੂਹਰੇ ਆ ਜਾ, ਉਹਦੇ ਆ ਜਾ। ਮੈਂ ਲੰਘ ਜਾ, ਕੋਈ ਨਹੀਂ। ਆ ਵੇ ਇੱਥੇ ਬੈਠ ਜਾ ਕੇ, ਕਿਹੜੀ ਗੱਲ ਕਰਨ ਲੈ।
ਉਹ ਆਹੀ ਡਿਊਟੀ ਆ।
ਕੰਮ ਨਾ ਚੱਲੀ ਜਾਣੇ ਇੱਥੇ ਬੈਠ।
ਕਰਨਾ ਤੁਸੀਂ ਆਪ ਤਾਂ ਮੜਾ
ਆ ਬਾ ਬਈ ਬਾਈ ਨਾਲ ਜਾਓ ਜੋ।
ਅਮਰੀਕ ਪਹਿਲਵਾਨ ਬਰਨਾਲਾ, ਹੱਥ ਜੋੜੀ ਕਰੋ, ਹੱਥ ਜੋੜੀ ਕਰੋ। ਅਮਰੀਕ ਪਹਿਲਵਾਨ ਬਰਨਾਲਾ, ਕਸ਼ਮੀਰਾ ਪਹਿਲਵਾਨ ਗੁੰਮਟੀ।
ਪਿਛਲੀ ਵਾਰ ਪਿਛਲੀ ਵਾਰ ਸੀਗਾ ਤੂੰ ਇੱਥੇ?
ਕਸ਼ਮੀਰਾ ਪਹਿਲਵਾਨ ਜੀ।
ਪਿਛਲੀ ਵਾਰ
ਕਸ਼ਮੀਰਾ ਗੁੰਮਟੀ। ਬਾਈ ਕਸ਼ਮੀਰਾ ਕਿੱਥੇ ਆ ਗੁੰਮਟੀ ਵਾਲਾ? ਹੱਥ ਜੋੜੀ ਕਰ ਲੋ।
ਬੜਾ ਆਕੜਿਆ ਮਲਾ ਉਹ। ਮੈਂ ਆਏ ਜੇ ਤੂੰ ਫਲਾਨਾ ਕਰੂੰ ਤੇ ਫਿਰ ਇੱਥੇ ਹਰਿਆ ਉਹ ਆਪ।
ਚਲੋ।
ਹੋਣੀ ਸੀ। ਬਾਬਿਆਂ ਨੇ ਕਿਹਾ ਵੀ ਤੂੰ ਹਾਰ ਗਿਆ, ਮੰਨਿਆ ਨਹੀਂ, ਮੈਂ ਜਿੱਤ ਗਿਆ ਜੀ, ਮੈਂ ਜਿੱਤਿਆ। ਪਰ ਆਕੜ ਤੈਨੂੰ ਪਤਾ ਇੱਥੇ ਭੰਨੀ ਜਾਂਦੀ ਹੈ। ਓਏ ਆਪਣੇ ਵਾਲਾ ਕੰਮ ਨਹੀਂ ਹੈਗਾ।
ਕ੍ਰੇਟ ਵਾਲੇ ਸੇਵ ਕਰ।
ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਉਧਰ ਮਹਿਕ ਪਹਿਲਵਾਨ ਜੀ ਕਕਰਾਲਾ, ਸਾਡੇ ਰਾਜੂ ਜੀ ਉਹਨਾਂ ਦਾ ਪੁੱਤਰ ਇਸ ਟਾਈਮ ਉੱਪਰ ਤੇ ਸੋਨੂ ਪਹਿਲਵਾਨ ਸਰਸਾ ਇਸ ਟਾਈਮ ਹੇਠਾਂ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਸਿਰੇ ਦੀ ਕੁਸ਼ਤੀ ਚੱਲਦੀ ਹੋਈ, ਬਹੁਤ ਵਧੀਆ ਕੁਸ਼ਤੀ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ।
ਵੀਰੇ, ਲੰਗੋਟਾ ਲਾਉਣਾ ਬਾਹਰ ਲਾਓ ਜਾਂ ਪਿੱਛੇ ਕਰਕੇ ਲਾਓ। ਬਾਹਰ ਬਾਹਰ ਹੋ ਜਾਓ। ਬਾਹਰ
ਆਓ ਦੋਵਾਂ ਫਿੱਟ ਆ ਗਏ ਹਨਾ, ਉਹ ਫਿੱਟ ਆ ਗਏ।
ਬਾਈ।
ਬਹੁਤ ਵਧੀਆ ਵਧੀਆ ਪਹਿਲਵਾਨਾਂ ਦੀਆਂ ਕੁਸ਼ਤੀਆਂ ਹੋ ਰਹੀਆਂ।
ਸੰਗਤ ਦਾ ਇਕੱਠ ਵੀ ਜ਼ਿਆਦਾ ਹੁਣ ਵਧਦਾ ਜਾ ਰਿਹਾ ਤੇ ਬਾਕੀ ਸੰਗਤ ਨੂੰ ਬੇਨਤੀ ਹੈ ਕਿ ਬਹੁਤ ਵਧੀਆ ਵਧੀਆ ਅਸਲੀ ਪਹਿਲਵਾਨ ਤੁਹਾਡੇ ਸਾਹਮਣੇ ਜੀ ਆਉਣੇ ਆ। ਜਿਵੇਂ ਦੱਸ ਕੇ ਗਏ ਆ ਪਾਸਟਰ ਜੀ, ਕਹਿੰਦੇ ਪਨੀਰ ਤਾਂ ਅਜੇ ਪਿਆ ਹੈ। ਇਹ ਤੋਂ ਪਹਿਲਾਂ ਤਾਂ ਆਪਾਂ ਕੱਲਾ ਦੁੱਧ ਹੀ ਪਾੜਿਆ ਸੀ, ਹੁਣ ਇਹ ਤੋਂ ਬਾਅਦ ਪਨੀਰ ਆਉਣਾ ਹੈ।
ਝੰਡੀ ਵਾਲਾ।
ਬਹੁਤ ਵਧੀਆ ਵਧੀਆ ਪਹਿਲਵਾਨ।
ਮੇਵੇ ਕਾ।
ਸੰਤਾਂ ਨੂੰ ਦੁੱਧ ਆ ਕਹਿੰਦੇ, ਦੁੱਧ ਮਿੱਠਾ ਤੇ ਵਿੱਚ
ਆਹੋ, ਇਹ ਬਾਬਾ
ਪੀ ਕੇ ਜਾਣਾ ਸੰਤਾਂ ਤੋਂ ਪਹਿਲਵਾਨਾਂ।
ਹਾਂ, ਸਾਰੇ ਪਹਿਲਵਾਨਾਂ ਵਾਸਤੇ ਦੁੱਧ ਗਰਮ ਹੋ ਰਿਹਾ, ਵਿੱਚ ਦੇਸੀ ਘਿਓ ਪਾ ਕੇ ਦੇਵਾਂਗੇ, ਸਾਰਿਆਂ ਨੂੰ ਛਕਾ ਕੇ ਭੇਜਾਂਗੇ।
ਜਗ੍ਹਾ ਤੋਂ ਡਰ ਜਾਣਾ। ਜਿੱਤ ਹਾਰ ਤਾਂ ਬਣੀ ਆਈ ਆ ਯਾਰ।
ਅਗਲੇ ਸਾਲ ਦੇਸੀ ਘਿਓ ਵੰਡਾਂਗੇ, ਸੰਤਾਂ ਵੱਲੋਂ ਹੁਕਮ ਹੈ, ਬੋਲ ਦੇ।
ਨਹੀਂ, ਪਿਛਲੀ ਵਾਰੀ ਉਹ ਜਿੱਤਿਆ ਸੀ।
ਹਾਂ, ਸਾਰੇ ਪਹਿਲਵਾਨ ਵੀਰਾਂ ਨੂੰ ਬੇਨਤੀ ਕਿ ਅਗਲੇ ਸਾਲ ਮੇਲੇ ਤੇ ਜਦੋਂ ਘੋਲ ਖੇਡ ਹੋਏਗੀ, ਉਦੋਂ ਨਾਲ ਬਾਬਾ ਜੀ ਕਹਿੰਦੇ ਦੇਸੀ ਘਿਓ ਵੀ ਨਾਲ ਵੰਡਾਂਗੇ।
ਤਾੜੀਆਂ ਮਾਰ ਦੋ।
ਇਨਾਮ ਤਾਂ ਦੇਣਾ ਹੀ ਦੇਣਾ ਹੈ, ਨਾਲ ਦੇਸੀ ਘਿਓ ਵੀ ਵੰਡਾਂਗੇ, ਕਿਉਂਕਿ ਪਹਿਲਵਾਨਾਂ ਦੀ ਖੁਰਾਕ ਹੀ ਦੇਸੀ ਘਿਓ ਤੇ ਦੁੱਧ ਹੈ। ਹਲੋ ਜੀ।
ਲਓ ਜੀ, ਉਧਰ ਮਹਿਕ ਪਹਿਲਵਾਨ ਕਕਰਾਲਾ, ਰਾਜੂ ਜੀ ਦਾ ਸੁਪੁੱਤਰ ਆਪਣੀ ਕੁਸ਼ਤੀ ਦੇ ਵਿੱਚੋਂ ਜਿੱਤ ਪ੍ਰਾਪਤ ਕਰ ਗਿਆ। 2100 ਰੁਪਏ ਦੀ ਝੰਡੀ ਦੀ ਕੁਸ਼ਤੀ। ਮਹਿਕ ਪਰਚੀ। ਹਾਂ ਬਾਈ ਨਦੀਮ ਪਹਿਲਵਾਨ ਭੈਣੀ, ਨਦੀਮ ਪਹਿਲਵਾਨ ਭੈਣੀ, ਗਾਂਧੀ ਪਹਿਲਵਾਨ ਬਠਿੰਡਾ। ਪਹਿਲਵਾਨ ਜੀ ਹੁਣ ਦੇਖ ਲਓ ਤੁਹਾਡੇ ਸਾਹਮਣੇ ਕਦੋਂ ਕਦੋਂ ਦੀ ਹੱਥ ਜੋੜੀ ਹੋਈ ਹੋਈ ਆ। ਆ ਪਰਚੀ ਸਿਰਫ ਇਹ ਤੋਂ ਬਾਅਦ ਵਿੱਚ ਇੱਕ ਆ। ਬਾਈ ਰੌਕੀ ਤੇ ਸੰਦੀਪ ਇਹ ਪਹਿਲਵਾਨ ਤਿਆਰ ਹੋ ਜਾਓ।
ਪਹਿਲਵਾਨ ਜੀ, ਸਾਰੇ ਪਹਿਲਵਾਨ ਦੇਖੋ, ਝੰਡੀ 2100 ਦੀ ਦੇ 3-3 ਹਜ਼ਾਰ ਜਾਂਦੇ। ਤਾਰੀਫ ਕਰੋ ਖੁਦਾ ਦੇ ਨਾਂ ਦੀ, ਤਾੜੀਆਂ ਮਾਰੋ ਪਹਿਲਵਾਨਾਂ ਨਾਂ ਦੀ, ਸੰਤਾਂ ਨਾਂ ਦੀ ਤਾੜੀ ਮਾਰ ਦੋ ਨਾ। 2100 ਦੀ ਝੰਡੀ ਤੇ ਦੇ 3-3 ਹਜ਼ਾਰ ਜਾਂਦੇ।
ਉਹ ਜਾਂਦਾ, ਉਹ ਜਾਂਦਾ।
ਉਹ ਬੱਲੇ ਤੇਰੇ ਬਾਪੂ, ਇੱਕ ਵਾਰ ਤਾੜੀਆਂ ਮਾਰ ਦੋ ਬਾਪੂ ਦੇ ਨਾਂ ਤੇ ਵੀ। ਬਾਈ ਬਹੁਤ ਵਧੀਆ। ਉਧਰ ਕੁਸ਼ਤੀ ਚੱਲਦੀ ਹੋਈ।
ਕਮਾਇਆ ਵਾ ਸਰੀਰ।
ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, 1000 ਰੁਪਇਆ ਗੁਪਤ ਦਾਨ ਸਾਡੇ ਦੰਗਲ ਲਈ ਸਹਿਯੋਗ ਦਿੱਤਾ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਈ ਰੌਕੀ ਤੇ ਸੰਦੀਪ ਇਹ ਪਹਿਲਵਾਨ ਅਖਾੜੇ ਬਾਦਸ਼ਾਹ ਵਿੱਚ ਪਹੁੰਚੋ। ਬਾਈ ਰੌਕੀ ਪਹਿਲਵਾਨ ਫਰੀਦਕੋਟ ਤੇ ਸੰਦੀਪ ਪਹਿਲਵਾਨ ਭਦੌੜ, ਇਹ ਪਹਿਲਵਾਨ ਅਖਾੜੇ 'ਚ ਪਹੁੰਚੋ।
ਆ ਬਾਬਾ ਅੱਗੇ ਹੋਰ ਕਿਰਪਾ ਕਰੀ ਜਾਊਗਾ, ਚੜ੍ਹਦੀ ਕਲਾ ਹੀ ਹੁੰਦੀ ਜਾਊਗੀ। ਨਹੀਂ ਨਹੀਂ ਨਹੀਂ, ਕੋਈ ਨਹੀਂ, ਇਹਦੇ ਨਾਲ ਆਪਣਾ ਜ਼ਿਆਦਾ ਪਿਆਰ
ਦੇਖੀ ਬਾਈ ਮਾੜਾ ਆਹ ਨਾ ਕੰਮ ਕਰ, ਆਹ ਨਾ ਕੰਮ ਕਰ, ਆਹ ਨਾ ਕੰਮ ਕਰ, ਆਹ ਨਾ।
ਚਲੋ ਸੰਦੀਪ, ਕਰੋ ਕੁਸ਼ਤੀ ਸ਼ੁਰੂ।
ਆ ਵੀ ਬਾਈ, ਲੈ ਵੀ ਆਪਣੇ ਆਪ ਹੀ ਮਾਰ ਕੇ ਚੱਲਿਆ ਕਰੋ। ਆ 64 ਸਾਲ ਦੀ ਉਮਰ ਹੈ, ਗੁਰਮੇਲ ਕੋਟਲੀ ਵਾਲਾ ਕਹਿੰਦੇ ਆ, ਸਾਰੀਆਂ ਲੈਬਾਂ ਚੋਂ ਆਉਂਦਾ ਆਪਣਾ, ਜਿਹੜੇ ਲੈਬ ਚੱਲਦੀ ਹੈ ਹਰ ਇੱਕ ਮੇਲੇ ਤੇ, ਜਿਹੜੇ ਕੁਸ਼ਤੀਆਂ ਦੇ ਵਿੱਚ ਵੀ
ਹੈਗੀ ਆ ਪਰਚੀ ਬਾਈ ਨਦੀਮ ਪਹਿਲਵਾਨ ਭੈਣੀ ਤੇ ਗਾਂਧੀ ਪਹਿਲਵਾਨ ਬਠਿੰਡਾ।
ਜਿਹੜਾ ਇਹਦਾ ਕੁਸ਼ਤੀ ਹੁੰਦੀ ਆ, ਉਹਦੇ ਚ ਵੀ ਲੈਬਾਂ ਚੱਲਦੀਆਂ ਰਹਿੰਦੀਆਂ।
ਇਹ ਪਹਿਲਵਾਨ
ਜਿਹੜੇ ਕੈਨੇਡਾ ਅਮਰੀਕਾ 'ਚ ਬੈਠੇ ਆ ਯਾਰ ਦੋਸਤ, ਉਹ ਦੇਖਦੇ ਆ।
ਪਹੁੰਚੋ ਤਿਆਰ ਹੋ ਕੇ।
ਆ ਵੀ ਭਾਈ,
6 8 ਬਾਕੀ ਕੁਸ਼ਤੀ। ਠੀਕ, ਇੱਕ ਮਿੰਟ ਰੁਕ ਜਾਓ, ਕੱਲੀ ਕੁਸ਼ਤੀ ਵੇਖ ਲੈਣ ਦਿਓ। ਹੈਲੋ ਵੀਰੇ, ਹੈਲੋ ਵੀਰੇ, ਓ ਵੀਰ ਜੀ, ਵੀਰ ਜੀ, ਵੀਰ ਜੀ, ਕੱਲੀ ਕੁਸ਼ਤੀ। ਤੁਹਾਡੀ ਕੁਸ਼ਤੀ ਹੋਈ ਨਹੀਂ? ਮੂੰਹ ਦਿਖਾਈ ਹੈ? ਮੈਂ ਵੇਖ ਰਿਹਾ, ਵੀਡੀਓ ਚੱਲ ਰਹੀ ਹੈ।
ਉਹਦੀ ਹੋਈ ਵੀ ਆ ਉਹਦੀ। ਦੋ ਵਾਰੀ ਆਇਆ ਸੀ ਨਾ
ਆਓ ਜੀ,
ਕਿੰਨਾ ਇਨਾਮ ਦਿੰਦੇ ਆ? 500 ਕਿ 1000?
ਖੁੱਲਾ ਹੀ ਆ,
ਖੁੱਲ੍ਹਾ ਹੀ ਆ। ਜਿਹੜਾ ਜ਼ਿਆਦਾ ਨੂੰ 1000 ਦਿੰਦੇ ਆ।
ਜਿੰਨਾ ਮਰਜੀ, ਪਤਾ ਹੀ ਨਹੀਂ ਲੱਗਦਾ ਇੱਥੇ ਤਾਂ।
ਹੈਂ?
ਲਓ ਜੀ, ਉਧਰ ਬਰਿੰਦਰ ਪਹਿਲਵਾਨ ਜੀ ਭਗਤਾ ਇਸ ਟਾਈਮ ਉੱਪਰ ਤੇ ਪ੍ਰੀਤ ਪਹਿਲਵਾਨ ਜੀ ਦੰਗੇੜਾ ਇਸ ਟਾਈਮ ਹੇਠਾਂ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਇਹ 3100 ਰੁਪਏ ਦੀ ਝੰਡੀ ਦੀ ਕੁਸ਼ਤੀ ਆ। ਬਰਿੰਦਰ ਪਹਿਲਵਾਨ ਜੀ ਭਗਤਾ ਲਾਲ ਲੰਗੋਟੇ ਦੇ ਵਿੱਚ ਤੇ ਦੂਜੇ ਪਾਸੇ ਪ੍ਰੀਤ ਪਹਿਲਵਾਨ ਜੀ ਦੰਘੇੜਾ ਨੀਲੇ ਲੰਗੋਟੇ ਦੇ ਵਿੱਚ। ਬਾਈ ਕੁਸ਼ਤੀ ਸਿਰੇ ਦੀ ਹੋ ਰਹੀ ਆ। ਪਹਿਲਵਾਨ ਵੀ ਆਪਣੀ ਜੋੜ ਦੇ ਸਿਰੇ ਦੇ ਨੇ। ਇੱਕ ਵਾਰ ਤਾੜੀਆਂ ਮਾਰੋ ਯਾਰ ਪਹਿਲਵਾਨਾਂ ਦੇ ਨਾਂ ਤੇ। ਬਾਈ 5 ਮਿੰਟ ਬਾਕੀ ਨੇ ਹਜੇ ਕੁਸ਼ਤੀ ਦੇ, 8 ਮਿੰਟ ਟਾਈਮ ਸੀ ਕੁਸ਼ਤੀ ਦਾ।
ਭੜਕਾਊਗਾ ਇਹ, ਦਬਾਊਗਾ। ਬਹੁਤ ਤਕੜਾ ਬੰਦਾ ਲਾਲ।
ਲਓ ਜੀ, ਉਧਰ ਬਰਿੰਦਰ ਪਹਿਲਵਾਨ ਜੀ ਤੇ ਪ੍ਰੀਤ ਪਹਿਲਵਾਨ ਜੀ।
ਇਹ ਨਹੀਂ ਪਤਾ
ਹਾਂ ਦੱਸ।
ਬਈ ਇਹ ਵੀ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਪਹਿਲਵਾਨ ਨੇ
ਲਾਲ।
ਹਾਂ ਲਾਲ ਵਾਲਾ ਤਕੜਾ।
ਤੇ ਇਹ ਦੇਖੋ ਆਪਣਾ ਸਰੀਰ ਸਾਂਭ ਕੇ ਰੱਖਦੇ ਨੇ, ਮਿਹਨਤ ਕਰਦੇ ਨੇ। ਇੱਕ ਵਾਰ ਯਾਰ ਤਾੜੀਆਂ ਮਾਰੋ ਇਹਨਾਂ ਦੇ ਨਾਂ ਤੇ।
ਬਹੁਤ ਵਧੀਆ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਗੱਦੀ ਨਸੀਨ ਸੰਤ ਬਾਬਾ ਗੰਗਾ ਦਾਸ ਜੀ।
ਹੈਲੋ
ਕੁਸ਼ਤੀਆਂ ਹੁੰਦੀਆਂ ਨੇ, ਝੰਡੀ ਦੀਆਂ ਕੁਸ਼ਤੀਆਂ ਹੁੰਦੀਆਂ ਨੇ 21-2100 ਰੁਪਏ ਦੀਆਂ ਤੇ ਵੰਡੀ 3-3000 ਰੁਪਇਆ ਜਾਂਦੇ ਨੇ। ਇੱਕ ਵਾਰ ਯਾਰ ਸੰਤਾਂ ਦੇ ਨਾਂ ਤੇ ਵੀ ਜ਼ੋਰਦਾਰ ਤਾੜੀ ਮਾਰ ਦਿਓ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਸਿਰੇ ਦੀਆਂ ਕੁਸ਼ਤੀਆਂ।
ਕੁਰਸੀਆਂ ਯਾਰ, ਕੁਰਸੀਆਂ ਨਹੀਂ ਦਿੰਦੇ ਇਹਨਾਂ ਨੂੰ।
ਨਾ ਨਾ, ਕੁਰਸੀਆਂ ਦਾ ਤੈਨੂੰ ਕਹੀ ਜਾਂਦੇ ਆ, ਕਹਿੰਦੇ ਬੈਠਣਾ ਥੱਲੇ।
ਬਈ ਬਹੁਤ ਵਧੀਆ।
ਆਹ ਦਰੀ ਤੇ ਬਾਬਾ।
ਵਰਿੰਦਰ ਪਹਿਲਵਾਨ ਜੀ ਭਗਤਾ ਤੇ ਪ੍ਰੀਤ ਪਹਿਲਵਾਨ ਜੀ ਤੰਘੇੜਾ, ਇਹ 3100 ਰੁਪਏ ਦੀ ਝੰਡੀ ਦੀ ਕੁਸ਼ਤੀ ਹੈ ਜੀ। ਬਾਈ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਯਾਰ ਇੱਕ ਵਾਰ ਦੁਬਾਰੇ ਤਾੜੀਆਂ ਮਾਰੋ ਪਹਿਲਵਾਨਾਂ ਦੇ ਨਾਂ ਤੇ।
ਡਿੱਗਣਾ ਪਈ ਕਈ ਵਾਰੀ, ਚੌੜ ਕਰਦਾ ਮਗਰੋਂ ਹੱਥ ਮਾਰ ਦਿੰਦਾ ਹੁੰਦਾ।
ਇੱਥੇ ਇੱਥੇ ਹੋ ਜਾ।
ਯਾਰ ਜਿੰਨੀ ਵਧੀਆ ਕੁਸ਼ਤੀ ਹੋ ਰਹੀ ਆ, ਓਨੀਆਂ ਤਾੜੀਆਂ ਨਹੀਂ ਵੱਜੀਆਂ।
ਆਏ ਕਰ ਲਾ ਕਰ ਹੋਰ ਗਾਂਹ ਕਰ।
ਇੱਕ ਵਾਰ ਖੁੱਲ ਕੇ ਤਾੜੀ ਮਾਰੋ।
ਆਏ ਸੌਖਾ ਹੋ
ਇੱਥੇ ਖੜ ਤੂੰ, ਮੈਂ ਇੱਥੇ ਖੜਦਾ।
ਹੈਲੋ, ਲਓ ਜੀ, ਹੁਣ ਸਿਰੇ ਦੇ 8 ਮੱਲ ਰਹਿ ਗਏ ਆਪਣੇ ਕੋਲੇ। ਹੁਣ ਮੈਂ ਹੱਥ ਜੋੜੀ ਕਰਾਉ, ਹੱਥ ਜੋੜੀ ਕਰੀ ਜਾਓ ਆ ਕੇ ਝੰਡੀ ਕੋਲੇ। ਆਓ ਜੀ, ਗੱਗੀ ਪਹਿਲਵਾਨ ਕੋਠਾ ਗੁਰੂ ਕਾ, ਚਮਕੌਰ ਜਲੰਧਰ ਪੀਏਪੀ, ਹੱਥ ਜੋੜੀ ਕਰੋ ਜੀ ਦੋਨੇ।
ਆ ਪੁੱਤ।
ਇਹ ਆ ਜੀ ਗੱਗੀ ਕੋਠਾ ਗੁਰੂ ਕਾ, ਉਹ ਪੀਏਪੀ ਤੋਂ ਜਲੰਧਰ ਤੋਂ ਚਮਕੌਰ ਪਹਿਲਵਾਨ।
ਇੱਧਰ ਆਏ
ਆਓ ਜੀ, ਅਜੇ ਕੋਠਾ ਗੁਰੂ ਕਾ, ਇਹ ਆ ਜੀ ਅਜੇ ਕੋਠਾ ਗੁਰੂ ਕਾ।
ਇੱਥੇ ਕਰ ਲਾ ਪੁੱਤ।
ਅਮਨਦੀਪ ਪਹਿਲਵਾਨ ਪਟਿਆਲਾ, ਇਹ ਆ ਗਈ ਜੀ ਅਮਨਦੀਪ ਪਹਿਲਵਾਨ ਪਟਿਆਲਾ ਅਕੈਡਮੀ ਚੌਥੋ। ਆਓ ਜੀ, ਜਤਨ ਪਹਿਲਵਾਨ ਤੰਗੇੜਾ, ਭੋਲਾ ਸ਼ੇਰੋ।
ਮੈਨੂੰ ਲੱਗਦਾ ਗਾਂਹ ਲੈ ਜਾਣਾ ਪੈਣਾ।
ਇਹ ਜੀ ਜਤਨ ਪਹਿਲਵਾਨ ਧੰਗੇੜਾ ਤੇ ਸ਼ੇਰਾ ਭੋਲਾ ਪਹਿਲਵਾਨ ਸ਼ੇਰੋ।
ਮੋਢੇ ਨੂੰ ਕੋਲ ਤੇ
ਇੱਥੇ ਹੀ ਖੜ ਜਾਣਾ, ਬੈਠਾ ਕੋਈ ਨਾ। ਆਓ ਜੀ ਜਬਰਾ ਪਹਿਲਵਾਨ ਬਠਿੰਡਾ, ਇਹ ਆ ਜੀ ਜਬਰਾ ਪਹਿਲਵਾਨ ਬਠਿੰਡਾ ਤੇ ਗੁਰਪਿਆਰ ਪਹਿਲਵਾਨ ਧੰਗੇੜਾ, ਜ਼ਿਲ੍ਹਾ ਪਟਿਆਲਾ। ਇਹ ਚਾਰੇ ਹੀ ਮੱਲ, ਅੱਠੇ ਹੀ ਮੱਲ ਰੁਮਾਲੀਆਂ ਗੋਟੇ ਲਾ ਕੇ ਇੱਥੇ ਬਾਬਾ ਜੀ ਕੋਲੇ ਆ ਜਾਓ। ਇਹ ਚਾਰੇ ਝੰਡੀਆਂ ਦੇ ਲਾਸਟ ਝੰਡੀਆਂ ਦੇ ਮੱਲ ਇਹ ਚਾਰੇ ਨੇ ਜੀ।
ਕੱਟ ਦਿਆ ਕਰ ਤੂੰ ਯਾਰ, ਕਿਸੇ ਦਾ ਫੋਨ ਜ਼ਰੂਰੀ ਨਹੀਂ ਹੈਗਾ ਤੂੰ।
ਬਾਈ ਬੇਨਤੀ ਆ, 8 ਦੇ 8 ਪਹਿਲਵਾਨ ਜਿਨ੍ਹਾਂ ਦੀਆਂ ਹੁਣ ਹੱਥ ਜੋੜੀਆਂ ਹੋਈਆਂ ਨੇ, ਉਹ ਉਰੇ ਆ ਜਾਓ ਸਟੇਜ ਦੇ ਮੂਹਰੇ, ਬਾਬਾ ਜੀ ਕੋਲ ਆ ਜਾਓ।
ਪ੍ਰਧਾਨ, ਇੱਧਰ ਨੂੰ ਮੂੰਹ ਕਰਾ ਦੀ।
ਆਓ ਜੀ, ਅਜੇ ਪਹਿਲਵਾਨ ਕੋਠਾ ਗੁਰੂ ਕਾ, ਗੱਗੀ ਪਹਿਲਵਾਨ ਕੋਠਾ ਗੁਰੂ ਕਾ, ਜਾਬਰਾ ਪਹਿਲਵਾਨ, ਮਨਦੀਪ ਪਹਿਲਵਾਨ ਪਟਿਆਲਾ, ਯਤਨ ਪਹਿਲਵਾਨ, ਬਾਈ ਅਮਰੀਕ ਪਹਿਲਵਾਨ ਬਰਨਾਲਾ ਤੇ ਕਸ਼ਮੀਰਾ ਗੁੰਮਟੀ, ਆਓ ਖਾੜੇ 'ਚ। ਬਾਈ ਰਮਾਲੀਆਂ ਲਾ ਕੇ ਆਓ, 8 ਦੇ 8 ਪਹਿਲਵਾਨਾਂ ਨੂੰ ਬੇਨਤੀ ਆ, ਰਮਾਲੀਆਂ ਲਾ ਕੇ ਆਉਣਾ। ਅਮਰੀਕ ਪਹਿਲਵਾਨ ਬਰਨਾਲਾ ਤੇ ਕਸ਼ਮੀਰਾ ਪਹਿਲਵਾਨ ਗੁੰਮਟੀ।
ਠੀਕ ਹੈ। ਖੇਡ ਖੇਡ ਵਧੀਆ ਸੀ।
ਮੈਂ ਕੁਰਸੀ ਕਾਹਤੋਂ ਉਠਾਤੀ?
ਇਹ ਪਹਿਲਵਾਨ ਤਿਆਰ ਰਹੋ ਅਗਲੀ ਕੁਸ਼ਤੀ ਲਈ। ਪਹਿਲਵਾਨ ਜੀ, ਉਹ ਗੱਲ ਕਰੋ ਇਹਨਾਂ ਨਾਲ, ਮੈਂ ਸਿਰਫ ਬੋਲਣ ਵਾਲਾ ਹਾਂ। ਪਹਿਲਵਾਨ ਜੀ, ਹਜੇ ਤਿੰਨ ਕੁਸ਼ਤੀਆਂ ਹੋਰ ਬਾਕੀ ਨੇ। ਉਹ ਚਾਰ ਤੋਂ ਬਿਨਾਂ ਤਿੰਨ ਕੁਸ਼ਤੀਆਂ ਹੋਰ ਬਾਕੀ ਨੇ, ਸ਼ੋਕੀ ਪਹਿਲਵਾਨ ਜੀ।
ਤੇ ਰੋਕੀ ਤਿਆਰ ਰਹੋ ਜੀ।
ਆਈ ਅਮਰੀਕ ਪਹਿਲਵਾਨ ਬਰਨਾਲਾ ਤੇ ਕਸ਼ਮੀਰਾ ਗੁੰਮਟੀ, ਇਹ ਪਹਿਲਵਾਨ ਵੀ ਤਿਆਰ ਰਹੋ ਅਗਲੀ ਕੁਸ਼ਤੀ ਲਈ। ਬਈ ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ। ਕਹਿੰਦਾ ਗੱਲਾਂ ਹੁੰਦੀਆਂ ਨੇ ਇੰਜ ਯਾਰੋ, ਤਕੜੇ ਤਕੜੇ ਮੱਲ ਆਉਂਦੇ, ਉਹ ਪੈਂਦੀ ਕੋਠੇ ਗੁਰੂ ਦੇ ਵਿੱਚ ਸਿੰਝ ਯਾਰੋ, ਪੈਂਦੀ ਬਾਬਾ ਜੀ ਦੇ ਦਰਬਾਰ ਵਿੱਚ ਸਿੰਝ ਯਾਰੋ। ਇੱਕ ਵਾਰ ਤਾੜੀਆਂ ਮਾਰੋ ਯਾਰ ਪਹਿਲਵਾਨਾਂ ਦੇ ਨਾਂ ਤੇ। ਜ਼ੋਰ ਬਹੁਤ ਲਾਇਆ ਦੋਨੋਂ ਪਹਿਲਵਾਨਾਂ ਨੇ। ਓ ਯਾਰ ਮਾਰ ਦੋ ਤਾੜੀਆਂ।
ਬਾਬਾ ਰਾਮਦੇਵ ਵੀ ਕਹਿੰਦਾ ਹੁੰਦਾ, ਕਹਿੰਦਾ ਤਾੜੀਆਂ ਮਾਰਨ ਨਾਲ ਖੂਨ ਦਾ ਸਰਕਲ ਵੱਧਦਾ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ।
ਬਾਕੀ ਬਾਅਦ ਚ ਦੇਖਾਂਗੇ।
ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਕਹਿੰਦਾ ਸਾਧੂਆਂ ਦਾ ਸੰਗ ਚੰਗਾ, ਚੋਰੀ ਨਾਲੋਂ ਤੰਗ ਚੰਗਾ, ਖੇਤੀ ਵਾਲਾ ਢੰਗ ਚੰਗਾ, ਕਰਨਾ ਜੇ ਆਮਦਾ, ਉਹ ਖੇੜੀ ਵਾਲਾ ਖਾੜੇ ਵਿੱਚ ਕਮੈਂਟਰੀ ਸੁਨਾਮ ਦਾ, ਖੇੜੀ ਵਾਲਾ ਖਾੜੇ ਵਿੱਚ ਕਮੈਂਟਰੀ ਸੁਨਾਮ ਦਾ। ਸਿਰੇ ਦੀ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਬਾਈ ਸੰਦੀਪ ਤੇ ਰੌਕੀ, ਇਹ ਪਹਿਲਵਾਨ ਤਿਆਰ ਰਹਿਣ। ਇਸ ਤੋਂ ਬਾਅਦ ਅਮਰੀਕ ਤੇ ਕਸ਼ਮੀਰਾ।
ਵਾਹ, ਫਾਈਨਲ ਹੀ ਹੈ ਨਾ।
ਇਹ ਪਹਿਲਵਾਨ ਤਿਆਰ ਰਹੋ।
ਕੀ ਹਾਲ ਹੈ ਜੀ? ਵਧੀਆ ਜੀ।
ਚਲੋ ਭਲਵਾਨ ਜੀ, ਇਹ ਕੁਸ਼ਤੀ ਬਰਾਬਰ। ਇੱਕ ਵਾਰ ਤਾੜੀਆਂ ਮਾਰੋ ਯਾਰ, ਜ਼ੋਰ ਬਹੁਤ ਲੱਗਿਆ ਦੋਨੋਂ ਪਹਿਲਵਾਨਾਂ ਦਾ। ਆ ਫਿਰ ਸੰਦੀਪ, ਸੰਦੀਪ ਤੇ ਰੌਕੀ, ਰੌਕੀ। ਚਲੋ ਉਧਰ। ਪਾਸਟਰ ਜੀ ਆਇਓ, ਇਹਨਾਂ ਭਲਵਾਨਾਂ ਨੂੰ ਪੈਸੇ ਦਵਾਇਓ। ਇਹ 3100 ਰੁਪਏ ਦੀ ਝੰਡੀ ਦੀ ਕੁਸ਼ਤੀ ਸੀ ਜੀ।
ਅੱਧੋ ਦੀ ਕਰ ਲਾਂਗੇ।
ਤੇ ਕਸ਼ਮੀਰਾ ਪਹਿਲਵਾਨ ਗੁੰਮਟੀ, ਉਹ ਬੱਲੇ ਤੇਰੇ ਸੰਦੀਪ, ਸੰਦੀਪ ਤੇ ਰੌਕੀ ਦੀ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ।
ਖਾੜੇ ਤੋਂ ਤਾਂ ਦੂਜੇ ਪਾਸੇ ਪਹੁੰਚ ਗਏ।
ਬਾਈ ਅਮਰੀਕ ਪਹਿਲਵਾਨ ਬਰਨਾਲਾ, ਕਸ਼ਮੀਰਾ ਪਹਿਲਵਾਨ ਗੁੰਮਟੀ। ਇਹ ਵੀ ਝੰਡੀ ਦੀ ਕੁਸ਼ਤੀ ਹੋਣੀ ਆ। ਆਓ ਜੋ ਜੀ। ਕਸ਼ਮੀਰਾ ਪਹਿਲਵਾਨ ਗੁੰਮਟੀ, ਅਮਰੀਕ ਪਹਿਲਵਾਨ ਬਰਨਾਲਾ।
ਹੈਲੋ। ਕੈਮਰੇ ਵਾਲੇ ਦੇ ਮਗਰ।
ਆਇਆ।
ਹਾਂ ਆ ਬੈਠਾ ਇੱਥੇ।
ਬਾਈ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਉਧਰ ਸੰਦੀਪ ਤੇ ਰੌਕੀ ਦੀ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਬਾਈ ਬੇਨਤੀ ਆ, 8 ਦੇ 8 ਪਹਿਲਵਾਨ ਰਮਾਲੀਆਂ ਲਾ ਲਈਆਂ,
ਆਵੇ ਮਗਰ।
ਰਮਾਲੀਆਂ ਲਾ ਕੇ ਆ ਜਾਓ।
ਕਦੋਂ ਆਏ? ਇਹਦਾ ਕਹਿੰਦਾ ਆਉਂਦਾ ਨਹੀਂ ਅੱਜ।
ਆ ਜਾਓ ਜੀ।
ਆਓ ਜੀ, ਲਓ ਜੀ, ਇਹ ਹੈ ਯਤਨ ਪਹਿਲਵਾਨ ਤੰਗੇੜਾ, ਇਹ ਵੀ ਆਪਣੀ ਜੋੜ ਦਾ ਸਿਰੇ ਦਾ ਪਹਿਲਵਾਨ ਆ। ਇਧਰ ਮਨਦੀਪ ਪਹਿਲਵਾਨ ਜੀ ਪਟਿਆਲਾ, ਇਹ ਵੀ ਆਪਣੀ ਜੋੜ ਦਾ ਸਿਰੇ ਦਾ ਪਹਿਲਵਾਨ ਆ ਤੇ ਮੈਟ ਦਾ ਵੀ ਬਹੁਤ ਵਧੀਆ ਪਹਿਲਵਾਨ ਆ। ਇਧਰ ਗੁਰਪਿਆਰ ਪਹਿਲਵਾਨ ਤੰਗੇੜਾ, ਇਹ ਵੀ ਸਿਰੇ ਦਾ ਪਹਿਲਵਾਨ ਆ। ਹਰ ਰੋਜ਼ 51 51,000, 31 31,000, 61 61,000 ਦੀਆਂ ਝੰਡੀਆਂ ਤੇ ਕੁਸ਼ਤੀ ਲੜਦਾ। ਲਓ ਜੀ, ਉਧਰ 3000 ਰੁਪਇਆ ਗੁਪਤ ਦਾਨ, ਇਹ ਦਿਲੋਂ ਧੰਨਵਾਦ ਕਰਦੇ ਆ। ਲਓ ਜੀ, ਅਮਰੀਕ ਪਹਿਲਵਾਨ ਬਰਨਾਲਾ, ਸਮੀਰਾ ਪਹਿਲਵਾਨ ਗੁੰਮਟੀ।
ਦੂਸਰਾ ਲਾਲ ਜੀ ਨਿੱਕਰ ਵਾਲਾ ਪੂਰਾ।
ਦੋਨੇ ਇੱਕੋ ਹੀ ਆ। ਸਹੀ ਗੱਲ ਆ।
ਟੁੰਡ ਮਾਰਨ ਨੂੰ ਫਿਰਦਾ
ਬਣਿਆ ਵਾ ਉਹ।
ਬਣਿਆ ਵੇ ਖੜਾ ਕੁੱਕੜ ਨਹੀਂ, ਕੁੱਕੜ ਖਾ ਲੜਦੇ
ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਦੂਸਰਾ ਪੂਰਾ।
ਹਾਂ,
ਪਹਿਲੀ ਗੱਲ ਤੇ ਮਾਨਯੋਗ ਭੱਲਾ ਸਾਹਿਬ ਸਮੇਂ ਵਿੱਚ ਸਮਾਂ ਕੱਢ ਕੇ ਆਏ ਹੈ, ਉਹਨਾਂ ਦਾ ਆਉਣ ਤੇ ਧੰਨਵਾਦ ਹੈ। ਤੇ ਦੂਜੀ ਗੱਲ, ਉਹਨਾਂ ਵੱਲੋਂ ਮੱਲਾਂ ਦੀਆਂ ਕੁਸ਼ਤੀਆਂ ਵਾਸਤੇ ਸਪੈਸ਼ਲੀ 5100 ਰੁਪਇਆ
ਪੰਜਾਂ ਹੀ ਤਿਆਰ ਤਾਂ ਨਿਕਲ ਜਾਂਦੇ।
ਸਮੇਂ ਸਮਾਂ ਕਿਵੇਂ ਕੱਢਦੇ ਉਹ ਸਾਨੂੰ ਦੱਸੋ, ਅਸੀਂ ਵੀ ਕੱਢੇ।
ਦਿੱਤਾ ਜਾ ਰਿਹਾ ਹੈ।
ਸਾਰਾ ਹਿਸਾਬ ਸਿੱਖ ਲਿਆ ਇਹਨਾਂ ਨੇ।
ਭੱਲਾ ਸਾਹਿਬ ਦਾ ਬਾਬਾ ਜੀ ਵੱਲੋਂ ਬਹੁਤ ਬਹੁਤ ਧੰਨਵਾਦ, ਨਾਲ ਜੀ ਆਇਆਂ ਵੀ, ਤੇ
ਹਾਂ, ਪਿੱਛੇ ਕਰ ਲੈਂਦੇ ਹੋਣਗੇ।
ਸਤਿਗੁਰੂ ਰਹਿਮਤ ਕਿਰਪਾ ਕਰਨ, ਹੋਰ ਉੱਚੇ ਅਹੁਦੇ ਬਖਸ਼ਿਸ਼ ਕਰਨ, ਮਿਹਰਾਂ ਕਰਨ।
ਨਹੀਂ ਕੱਢ ਲੈਣ, ਟਾਈਮ ਉਹਨੇ ਦੱਸਣਾ, ਟਾਈਮ ਕੱਢ ਲਿਆ।
ਯਾਰ ਉਹ ਦੇਈ ਜਾਂਦੇ ਹੈਗੇ ਗੱਲਾਂ ਦੇ
ਆ ਲਓ ਜੀ, ਬੈਕ ਲਓ।
ਐਸੇ ਨਾਲੇ ਜਿਹੇ ਲਈ ਲੋਕ ਕਈ ਫਿਰਦੇ ਆ। ਇੱਜ਼ਤ ਆ। ਸਹੀ ਗੱਲ ਆ। ਬਾਅਦ ਚ ਖੇਡੋ ਨਾ ਖੇਡੋ, ਖੇਡਾ ਲੁੱਟੀ ਗਈ।
ਬਾਈ ਬੇਨਤੀ ਕਰਦੇ ਆ, 8 ਤੋਂ 8 ਪਹਿਲਵਾਨ ਆ ਜਾਓ,
ਨਹੀਂ ਹੁੰਦੇ ਯਾਰ, ਕਿਉਂ ਨਹੀਂ ਕਰੀ ਆ।
ਆ ਜਾਂਦੇ ਜੀ ਹੁਣ।
ਬਣੀ ਨਹੀਂ ਗੱਲ। ਚੱਜਾ ਨਹੀਂ ਕੰਮ।
ਬਾਈ ਬੇਨਤੀ ਕਰਦੇ ਆ, ਆਓ। ਉਧਰ ਜੀਤਾ ਸਰਪੰਚ ਜੀ, ਹਰਜੀਤ ਗਿੱਲ ਸਰਪੰਚ ਸਾਹਿਬ ਕਕਰਾਲਾ ਤੇ ਰਾਜੂ ਕਕਰਾਲਾ ਜੀ।
ਕੋਈ ਨਾ, ਹੱਥ ਪਾ ਲਿਆ ਮੜਾ ਜਿਹਾ ਹੋਈ ਬੱਚੇ ਨੂੰ।
ਬਾਈ ਕੋਚ ਸਾਹਿਬ ਕਿੱਥੇ ਨੇ ਜੀ? ਕੋਚ ਸਾਹਿਬ, ਕੋਚ ਸਾਹਿਬ ਨੂੰ ਦਬਾ ਦਿਓ।
ਕੋਚ ਹੈ ਕਈ ਜਾਣੇ ਲੈ ਕੇ ਆਏ ਹੋਊਗਾ ਇਕੱਲੇ ਹੀ। ਫਟੇ ਜਾਂਦੇ ਆ।
ਬਾਈ ਅਮਰੀਕ ਤੇ ਕਸ਼ਮੀਰਾ ਆ ਜਾਓ।
ਫਟੇ ਆ। ਦੋਨਾਂ ਦਾ ਹੀ ਭੈੜਾ।
ਆਏ ਆਏ ਜੀ ਤਾਂ ਬਾਬਾ
ਫਰੰਗੀ, ਫਰੰਗੀ ਆ ਜਾ, ਕੁਸ਼ਤੀ ਕਰਾ ਦੇ ਯਾਰ। ਬਾਈ ਨਦੀਮ ਪਹਿਲਵਾਨ ਭੈਣੀ ਤੇ ਗਾਂਧੀ ਪਹਿਲਵਾਨ ਬਠਿੰਡਾ।
ਆ ਚੱਲੀਏ।
ਹਾਂ ਹਾਂ, ਜੋ ਗੇੜਾ ਬਸ ਆ ਤਾਂ ਗਏ ਜੀ, ਚਾਰੇ ਚਾਰ, ਅੱਠ ਦੇ ਅੱਠ ਬੱਚੇ ਨੇ।
ਆਏਂ ਕਰ ਬਤਾ, ਆਏਂ ਕੀ ਲਿਆ। ਬਸ ਬਸ ਬਸ।
ਬਾਈ ਗੱਗੀ ਤੇ ਅਜੇ।
ਭਾਈ ਜੀ, ਇੱਕ ਮਿਹਨਤ ਹੈ ਸਾਰੇ ਪਹਿਲਵਾਨਾਂ ਅੱਗੇ, ਜਿਹੜਾ ਵੀ ਕੋਈ ਪਹਿਲਵਾਨ ਰਿਹਾ ਤਾਂ ਇੱਥੇ ਆ ਜੇ, ਮੁੜ ਕੇ ਇਹ ਨਾ ਕਹੋ ਯਾਰ ਅਸੀਂ ਘੋਲਣਾ ਸੀਗਾ। ਸੰਤਾਂ ਦੇ ਖੁੱਲੇ ਦਰਵਾਜ਼ੇ ਹੈ। ਆ ਤੂੰ ਮੇਰੇ ਨਾਲ ਘੋਲ, ਠੀਕ ਹੈ? ਜਿਹੜਾ ਵੀ ਕੋਈ ਰਹਿ ਗਿਆ ਪਹਿਲਵਾਨ, ਦੂਰੋਂ ਆਇਆ, ਨੇੜੇ ਆਇਆ, ਜਿਹੜਾ ਕੋਈ ਰਹਿ ਗਿਆ ਇੱਥੇ ਆ ਜਾਓ, ਉਹਦੀ ਕੁਸ਼ਤੀ ਅਸੀਂ ਕਰਾ ਕੇ ਛੱਡਾਂਗੇ। ਹੋ ਗਈ, ਹੋ ਗਈ, ਹੋ ਗਈ, ਹੋ ਗਈ। ਸ਼ਾਬਾਸ਼। ਵੀਰੇ, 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 ਵੀਰੇ। ਇੱਕ ਮਿੰਟ, ਲੀੜੇ ਲਾ, ਲੀੜੇ ਲਾ। ਚਲੋ ਅੱਠੇ ਪਹਿਲਵਾਨ ਬੁਲਾ ਸਾਰੇ, ਇੱਧਰ ਬੁਲਾ।
ਆਜੋ ਭਲਵਾਨ ਜੀ ਇੱਧਰ, ਯਤਨ ਪਹਿਲਵਾਨ, ਗੁਰਪਿਆਰ ਭਲਵਾਨ ਜੀ ਆਜੋ, ਜਾਬਰਾ ਪਹਿਲਵਾਨ ਜੀ, ਮਨਦੀਪ ਪਹਿਲਵਾਨ ਜੀ, ਅਜੇ ਤੇ ਗੱਗੀ, ਉਹਨਾਂ ਨੂੰ ਵੀ ਬੇਨਤੀ ਆ। ਭੋਲਾ ਪਹਿਲਵਾਨ ਆਓ ਭਲਵਾਨ ਜੀ, ਆਓ ਭਲਵਾਨ ਜੀ। ਲਓ ਜੀ, ਉਧਰ ਅਮਰੀਕਨ ਨੇ ਜਿੱਤ ਪ੍ਰਾਪਤ ਕਰ ਲਈ ਆ।
ਲੱਗੀ ਤਾਂ ਹੈ ਨਹੀਂ, ਉਹਦੇ ਜਾਣ ਕੇ ਪੱਕਾ।
ਲਓ ਜੀ, ਕੁਸ਼ਤੀ ਦੇ ਵਿੱਚ ਜਿੱਤ ਉਹ ਚਿੱਤ ਦਾ ਹੋ ਗਿਆ, ਜਿੱਤ ਪ੍ਰਾਪਤ ਕਰ ਲਿਆ ਅਮਰੀਕ ਪਹਿਲਵਾਨ ਨੇ।